ਪੰਜਾਬ ਸਰਕਾਰ ਵੱਲੋਂ ਇੱਕ ਐਮਰਜੈਂਸੀ ਇਜਲਾਸ ਸੱਦਿਆ ਗਿਆ ਹੈ। 4 ਰੋਜ਼ਾ ਐਮਰਜੈਂਸੀ ਇਜਲਾਸ ਵਿਧਾਨ ਸਭਾ ਦਾ, ਜਿਸ ਦੇ ਵਿੱਚ ਵਿਸ਼ੇਸ਼ ਫੈਸਲੇ ਲਏ ਜਾ ਸਕਦੇ ਨੇ ਔਰ ਖਾਸ ਤੌਰ ਦੇ ਉੱਤੇ ਇਹਦੇ ਵਿੱਚ ਮੌਜੂਦਾ ਸਥਿਤੀ ਪੰਜਾਬ ਦੀ ਵਿਚਾਰੀ ਜਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵਿਸ਼ੇਸ਼ ਇਜਲਾਸ ਉਦੋਂ ਸੱਦਿਆ ਗਿਆ ਜਦੋਂ ਪੰਜਾਬ ਹੜ੍ਹ ਦੀ ਮਾਰ ਦੀ ਚਪੇਟ ਵਿੱਚ ਹੈ। ਹਾਲਾਂਕਿ ਹੁਣ ਭਾਵੇਂ ਪਾਣੀ ਲੱਥ ਚੁੱਕਿਆ ਹੈ, ਪਰ ਇਸ ਦੇ ਬਾਵਜੂਦ ਪਾਣੀ ਕਈ ਥਾਵਾਂ ਦੇ ਉੱਤੇ ਅਜੇ ਵੀ ਸਟੈਗਨੈਂਟ ਹੈ, ਅਜੇ ਵੀ ਕਈ ਥਾਵਾਂ ਦੇ ਉੱਤੇ ਸਥਿਤੀ ਤਣਾਅਪੂਰਵਕ ਹੈ, ਅਜੇ ਵੀ ਖੇਤ ਖਲਿਹਾਨ ਉਸੇ ਤਰ੍ਹਾਂ ਨੇ ਜਿਸ ਤਰ੍ਹਾਂ ਉਹ ਰੇਤ ਦੇ ਨਾਲ ਭਰੇ ਨਜ਼ਰ ਆ ਰਹੇ ਸੀ ਔਰ ਸ਼ਾਇਦ ਲੰਬੇ ਸਮੇਂ ਤੱਕ ਰਹਿਣਗੇ ਵੀ। ਔਰ ਪੰਜਾਬ ਦੇ ਲੋਕ ਮੁਆਵਜ਼ੇ ਦੀ ਮੰਗ ਕਰ ਰਹੇ ਆ ਔਰ ਇਹੋ ਜਿਹੀ ਸਥਿਤੀ ਦੇ ਵਿੱਚ ਹੁਣ ਪੰਜਾਬ ਸਰਕਾਰ ਨੇ ਇਜਲਾਸ ਸੱਦਿਆ ਆ, ਇਹਦੇ ਕੀ ਮਾਇਨੇ ਨੇ, ਇਹ ਵੀ ਵਿਚਾਰ ਲੈਣਾ ਚਾਹੀਦਾ। ਔਰ ਲੰਘੇ ਦਿਨੀਂ ਪੰਜਾਬ ਸਰਕਾਰ ਵੱਲੋਂ ਜੋ ਵੱਡਾ ਫੈਸਲਾ ਲਿਆ ਗਿਆ ਆ, ਜੋ ਰੰਗਲਾ ਪੰਜਾਬ ਸੁਸਾਇਟੀ ਦਾ ਗਠਨ ਕੀਤਾ ਗਿਆ ਹੈ, ਜੋ ਪੰਜਾਬ ਵਾਸਤੇ ਫੰਡ ਰੇਜ਼ਰੀ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੈ, ਉਹਦੇ ਬਾਰੇ ਵੀ ਕੁਝ ਫੈਸਲੇ ਲਏ ਜਾ ਸਕਦੇ ਨੇ, ਉਹਦੇ ਬਾਰੇ ਕੁਝ ਚਰਚਾਵਾਂ ਹੋ ਸਕਦੀਆਂ ਨੇ। ਹਾਲਾਂਕਿ ਜਿਹੜੀ ਵਿਰੋਧੀ ਧਿਰ ਹੈ ਉਹ ਲਗਾਤਾਰ ਪੰਜਾਬ ਸਰਕਾਰ ਦੇ ਉੱਤੇ ਇਹਨਾਂ ਗੱਲਾਂ ਨੂੰ ਲੈ ਕੇ ਹਮਲਾਵਰ ਸੁਰ ਅਖਤਿਆਰ ਕਰਦੀ ਨਜ਼ਰ ਆ ਰਹੀ ਹੈ ਕਿ ਸ਼ਾਇਦ ਉਹ ਫੰਡ ਰੇਜ਼ਰੀ ਪੰਜਾਬ ਵਾਸਤੇ ਨਹੀਂ ਹੈ, ਸਗੋਂ ਉਹ ਆਮ ਆਦਮੀ ਪਾਰਟੀ ਦੇ ਆਪਣੇ ਆਪ ਵਾਸਤੇ ਹੈ, 2027 ਦੀ ਇਨਵੈਸਟਮੈਂਟ ਕੀਤੀ ਜਾ ਰਹੀ ਹੈ, ਇੱਥੋਂ ਤੱਕ ਦੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ। ਪਰ ਕੁਝ ਵਿਸ਼ੇਸ਼ ਨੁਕਤੇ ਕਿ ਆਖਰਕਾਰ ਪੰਜਾਬ ਸਰਕਾਰ ਕੀ ਸੋਚ ਸਕਦੀ ਹੈ। ਦਰਅਸਲ 26 ਤੋਂ 29 ਸਤੰਬਰ ਤੱਕ ਇੱਕ ਖਾਸ ਸੈਸ਼ਨ ਵਿਧਾਨ ਸਭਾ ਦਾ ਸੱਦਿਆ ਗਿਆ। 4 ਰੋਜ਼ਾ ਇਜਲਾਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਿਚਾਰੀਆਂ ਜਾ ਸਕਦੀਆਂ। ਇਸ ਦੇ ਵਿੱਚ 20,000 ਰੁਪਏ ਪ੍ਰਤੀ ਏਕੜ ਦੇਣ ਦਾ ਫੈਸਲਾ ਵੀ ਵਿਚਾਰਿਆ ਜਾ ਸਕਦਾ। ਦੱਸ ਦਈਏ ਕਿ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਦੇਣ ਨੂੰ ਲੈ ਕੇ ਪੰਜਾਬ ਸਰਕਾਰ ਦੇ ਵਿਧਾਇਕ, ਮੰਤਰੀ ਦਾਅਵਾ ਕਰ ਚੁੱਕੇ ਨੇ ਵਾਰ-ਵਾਰ ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਵਿਸ਼ੇਸ਼ ਦਾਅਵੇ ਕੀਤੇ ਗਏ ਸੀ ਕਿ 20,000 ਰੁਪਏ ਪ੍ਰਤੀ ਏਕੜ ਦੇਵਾਂਗੇ। ਹਾਲਾਂਕਿ 20,000 ਰੁਪਏ ਪ੍ਰਤੀ ਏਕੜ ਨੂੰ ਲੈ ਕੇ ਵੀ ਇੱਕ ਵੱਖਰਾ ਵਿਵਾਦ ਰਿਹਾ, ਪਰ ਜਦੋਂ ਦੇਣ ਦੀ ਗੱਲ ਆਉਂਦੀ ਹੈ 20,000 ਰੁਪਏ ਪ੍ਰਤੀ ਏਕੜ, ਤੇ ਉਦੋਂ ਸਵਾਲ ਖੜਦਾ ਹੈ ਕਿ ਕੀ ਇਹ ਪੈਸੇ ਦਿੱਤੇ ਜਾਣਗੇ, ਕੀ ਇਹ ਪੈਸੇ ਪੰਜਾਬ ਸਰਕਾਰ ਦੇ ਸਕੇਗੀ? 2023 ਦੇ ਵਿੱਚ ਜੋ ਸਥਿਤੀ ਬਣੀ ਉਹਦੇ ਮੁਆਵਜ਼ੇ ਅਜੇ ਤੱਕ ਉਡੀਕੇ ਜਾ ਰਹੇ ਆ, ਜਿੱਥੇ ਕਿਸਾਨ ਇਸ ਗੱਲ ਦਾ ਰੌਲਾ ਪਾਉਂਦੇ ਆ, ਤਾਂ ਕੀ 20,000 ਰੁਪਏ ਪ੍ਰਤੀ ਏਕੜ ਜਿਹੜੀ ਇਹ ਰਕਮ ਹੈ ਇਹ ਦਿੱਤੀ ਜਾਵੇਗੀ? ਜੇ ਔਸਤ ਲਾਈਏ ਤਾਂ ਕੁੱਲ 13,000 ਰੁਪਏ ਦੇ ਕਰੀਬ ਜਿਹੜੀ ਰਕਮ ਹੈ ਉਹ ਪੰਜਾਬ ਸਰਕਾਰ ਵੱਲ ਦੀ ਬਣਦੀ ਹੈ ਤੇ ਬਾਕੀ ਦੀ ਕੇਂਦਰ ਸਰਕਾਰ, ਕਿਉਂਕਿ ਦੋਵੇਂ ਸਰਕਾਰਾਂ ਰਲ ਕੇ ਇਹਦੇ ਵਿੱਚ ਪੈਸੇ ਪਾਉਣਗੀਆਂ ਤੇ ਤਾਂ ਜਾ ਕੇ 20,000 ਰੁਪਏ ਪ੍ਰਤੀ ਏਕੜ ਦਿੱਤਾ ਜਾਵੇਗਾ। ਪਰ ਕੀ ਇਹ ਹੋਵੇਗਾ ਜਾਂ ਨਹੀਂ, ਇਹਦੇ ਉੱਤੇ ਵੀ ਕੁਝ ਫੈਸਲੇ ਲਏ ਜਾ ਸਕਦੇ ਨੇ। ਬਹੁਤ ਕੁਝ ਉੱਥੇ ਵਿਚਾਰਿਆ ਜਾਵੇਗਾ। 4 ਰੋਜ਼ਾ ਇਜਲਾਸ ਹੈ ਔਰ ਵੱਡੀ ਗੱਲ ਕਿ ਇਹਦੇ ਵਿੱਚ ਕਿੰਨਾ ਕੁ ਸਮਾਂ ਡਿਸਕਸ਼ਨ ਕੀਤੀਆਂ ਜਾਂਦੀਆਂ ਨੇ ਜਾਂ ਸਾਰਾ ਸਮਾਂ ਬਹਿਸ ਤੇ ਲੰਘ ਜਾਂਦਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਪ੍ਰੋਬਲਮੈਟਿਕ ਸਿਚੁਏਸ਼ਨ ਹੋ ਸਕਦੀ ਹੈ ਪੰਜਾਬ ਦੇ ਵਾਸਤੇ। ਪਰ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।